ਬਸ ਦੋ ਕੁ ਮਹੀਨੇ ਕੁ ਹੀ ਰਿਹਾ ਹੋਣਾ ਨਾਲ। ਛੇਤੀ ਤੇ ਬੰਗੇ ਸ਼ਹਿਰ ਗਏ ਸੀ ਬਰਾੜ ਦੇ ਨਾਲ ਦੋ, ਉੱਥੋਂ ਹੀ ਕਿਤੇ ਫੜੇ ਗਏ। ਉੱਥੋਂ ਫੜ ਕੇ ਤੇ ਉਹਨਾਂ ਨੇ ਕਾਫਲਾ ਬਣਾ ਲਿਆ ਤੇ ਉੱਥੋਂ ਫਿਰ ਉੱਥੋਂ ਉਹਨਾਂ ਨੇ ਖਤਮ ਕਰਕੇ ਲਿਆਂਦਾ। ਸਾਨੂੰ ਇਹ ਵੀ ਨਹੀਂ ਪਤਾ ਵੀ ਫਿਰ ਬਾਅਦ 'ਚ ਸਾਨੂੰ ਵੀ ਕਿ ਇਤਨਾ ਸਾਨੂੰ ਦੱਸਿਆ ਸੀ ਵੀ ਸੱਟਾਂ ਲੱਗੀਆਂ ਵਾ। ਅਸੀਂ ਫਿਰ ਮੈਂ ਵੇਖਣ ਵੇਖਣ ਇੱਥੇ ਮੈਂ ਤੁਰੀ ਫਿਰਾਂ, ਇਹਨੂੰ ਛੋਟਾ ਹੀ ਹੈ ਤੇ ਇਹਨੂੰ ਮੈਂ ਛੁੱਟ ਚੁੱਕ ਕੇ ਤੇ ਮੈਂ ਇਸ ਤਰ੍ਹਾਂ ਤੁਰੀ ਫਿਰਦੀ ਰਹੀ ਤੇ ਕੋਈ ਸਾਨੂੰ ਦੱਸੇ ਹੀ ਨਾ। ਤੇ ਫਿਰ ਮੁੜ ਕੇ ਨਾ ਦੂਸਰੇ ਦਿਨ ਫਿਰ ਪਤਾ ਲੱਗਾ ਵੀ ਉਹਨਾਂ ਨੇ ਸੰਸਕਾਰ ਵੀ ਕਰ ਦਿੱਤਾ। ਕਿਵੇਂ ਫਿਰ ਸਾਨੂੰ ਫਿਰ ਉਹਨਾਂ ਨੇ ਦੱਸਿਆ ਸੀ ਵੀ ਇਹਨਾਂ ਨੇ ਸੰਸਕਾਰ ਉੱਥੇ ਹੋਇਆ ਸੀ ਆ ਦੇਵੀਦਾਸਪੁਰ ਦੇ ਨਾ ਬਰਾੜ ਸੀ। ਜਿਹਦੇ ਫੁੱਲ ਚੁਗਣ ਸਾਨੂੰ ਖੜਿਆ ਸੀ, ਮੈਨੂੰ ਤਾਂ ਕੋਈ ਪਤਾ ਹੀ ਨਹੀਂ ਲੱਗਾ ਤੇ ਮੈਂ ਤਾਂ ਇਸ ਤਰ੍ਹਾਂ ਸ਼ੈਤਾਨ ਕਮਲੀ ਜਿਹੀ ਹੋ ਗਈ ਤੇ ਉੱਥੇ ਵੀ ਡਿੱਗ ਪਈ ਤੇ ਮੇਰੇ ਕੋਲ ਫੁੱਲ ਵੀ ਨਹੀਂ ਜਿਸ ਤਰ੍ਹਾਂ ਨਹੀਂ ਚੁਗਿਆ। ਨਹੀਂ ਨਹੀਂ ਪੜ੍ਹਦਾ ਸੀ, ਪੜ੍ਹਦਾ ਪੜ੍ਹਦਾ ਹੀ ਤੇ ਇਹਨੇ ਫੋਟੋਗ੍ਰਾਫ ਦਾ ਵੀ ਕੰਮ ਸਿੱਖਿਆ ਹੋਇਆ ਸੀ। ਉਹਨੇ ਕਹਿਣਾ ਵੀ ਮੈਂ ਬੀਬੀ ਕੰਮ ਸਿੱਖਦਾ ਵਾਂ ਤੇ ਮੈਂ ਕੋਈ ਨਹੀਂ, ਮੈਂ ਸ਼ਾਮਾਂ ਨੂੰ ਆ ਜਾਣਾ। ਤੇ ਕਦੀ ਇਸ ਤਰ੍ਹਾਂ ਰਾਤ ਨੂੰ ਕਈ ਵਾਰੀ ਆ ਜਾਣਾ ਤੇ ਫਿਰ ਚੱਲ ਜਾਣਾ ਵਾ। ਤੇ ਮੈਂ ਉਹਨੂੰ ਕਿਹਾ, ਉਹਨਾਂ ਨੂੰ ਕਹਿੰਦੇ ਵੀ ਪੜ੍ਹਦਾ ਵਾ, ਵੀ ਨਹੀਂ ਇਹੋ ਜਿਹੀ ਗੱਲ ਹੀ ਨਹੀਂ ਕੋਈ। ਆਂਦੇ ਕੋਈ ਗੱਲ ਨਹੀਂ ਮਾਤਾ, ਤੈਨੂੰ ਪਤਾ ਲੱਗੂ। ਹੁਣ ਹੁਣ ਥੋੜ੍ਹੇ ਜਿਹੇ ਮਨ ਨੂੰ ਜਿਸ ਤਰ੍ਹਾਂ ਠੌਰ ਆ ਜਾਂਦੀ, ਫਿਰ ਵੀ ਮਨ ਨੂੰ ਕਿਸੇ ਬੜੇ ਡੋਲ ਜਾਂਦੀ ਆ। ਪਰ ਇਹਨੇ ਵੀ ਕੋਈ ਬੱਚੇ ਨੇ ਕੋਈ ਚੀਜ਼ ਪਿੰਡ 'ਚ ਉਹਨੇ ਮਾੜਾ ਕੰਮ ਨਹੀਂ ਕੀਤਾ, ਨਾ ਕੋਈ ਚੀਜ਼ ਘਰੋਂ ਭਾਵੇਂ ਲੀੜੇ ਕੱਪੜਾ ਲੈ ਗਿਆ, ਉਹਨੇ ਨਹੀਂ ਘਰੋਂ ਬਾਹਰੋਂ ਨਹੀਂ ਕੋਈ ਚੀਜ਼ ਲਿਆਂਦਾ। ਬਰਾੜ ਨੇ ਵੇਖੋ ਉਹਨੇ ਇਹਨਾਂ ਨਾਲ ਹੀ ਰੱਖਿਆ ਸੀ, ਜਿੱਥੇ ਆਖਣਾ ਉੱਥੇ ਚੱਲ ਜਾਂਦਾ ਸੀ, ਆਪਣਾ ਨੀਤ ਸਾਫ ਨਾਲ ਰਿਹਾ ਸੀ। ਸਾਲ ਪਿੱਛੋਂ ਵੇਖੋ ਅਕਾਲ ਤਖਤ ਫਿਰ ਜਦੋਂ ਅਰਦਾਸ ਕਰਾਉਂਦੇ ਆ, ਉੱਥੇ ਵੀ ਫਿਰ ਪੰਜ ਚਾਰ ਗੱਡੀਆਂ ਭੇਜਦੇ ਆ ਤੇ ਕਿਰਾਇਆ ਉਹ ਦਿੰਦੇ ਆ। ਤੇ ਖਾਲਸਾ ਵਾਲੇ ਇਹੀ ਕਹਿੰਦੇ ਵੀ ਚਲੋ ਹੁਣ ਵੀ ਅਸੀਂ ਤੇ ਇਹਨਾਂ ਨੂੰ ਆਖਦੇ ਹਾਂ ਵੀ ਮੈਂ ਤੇ ਆਨੇ ਵੀ ਹੁਣ ਵੇਖੋ ਅਸੀਂ ਗਰੀਬ ਹੀ ਆ, ਮੇਰੇ ਤੋਂ ਨਹੀਂ ਕੋਈ ਵੀ ਹੋਇਆ ਵਾ, ਚਲੋ ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਲਿਖੀ ਸੀ ਬੱਚੇ ਦੀ।
ਉਦੋਂ ਭਾਜੀ ਮੈਂ ਬਹੁਤ ਜ਼ਿਆਦਾ ਛੋਟਾ ਹਾਂ, ਯਾਨੀ ਕਿ ਤਿੰਨ ਜਾਂ ਚਾਰ ਸਾਲ ਦਾ ਹੋਵਾਂਗਾ। ਅਤੇ ਬਾਅਦ ਵਿੱਚ ਹੀ ਇਹਨਾਂ ਨੇ ਮਾਤਾ ਜੀ ਹੁਣਾਂ ਨੇ ਦੱਸਿਆ ਮੈਨੂੰ ਉਹਨਾਂ ਬਾਰੇ, ਅਤੇ ਜਾਂ ਜਿੱਦਾਂ ਨਿਊਜ਼ ਪੇਪਰ ਆ ਉਹਦੇ ਵਿੱਚ ਖਬਰ ਜਿਹੀ ਲੱਗੀ ਸੀ ਉਹਨਾਂ ਦੀ, ਅਤੇ ਉੱਥੋਂ ਥੋੜ੍ਹਾ ਬਹੁਤ ਪਤਾ ਲੱਗਾ, ਜਾਂ ਜਿੱਦਾਂ ਕੋਈ ਪਿੰਡ ਵਾਲਾ ਦੱਸਦਾ ਦੁਸਦਾ ਅਤੇ ਫਿਰ ਉਹ ਮਾਤਾ ਜੀ ਦੀ ਪੈਨਸ਼ਨ ਆਉਂਦੀ ਜੇ Khalsa Aid ਵੱਲੋਂ, ਅਤੇ ਮੰਨ ਲਓ ਜਿੱਦਾਂ ਕੋਈ ਤਿਉਹਾਰ ਆਉਂਦਾ ਵਾ ਉਹ 'ਤੇ ਫਿਰ ਕੱਪੜਾ ਲੀੜਾ ਦੇ ਜਾਂਦੇ ਜੀ। ਅੱਗੇ ਜਿੱਦਾਂ ਤਿੰਨ ਹਜ਼ਾਰ ਆਉਂਦੀ ਸੀ ਅਤੇ ਹੁਣ ਸਾਢੇ ਚਾਰ ਹਜ਼ਾਰ ਹੋ ਗਈ। ਚਲੋ ਕੁਛ ਆਪ ਮਿਹਨਤ ਮੁਹਨਤ ਹੋ ਜਾਂਦੀ ਹੈ ਅਤੇ ਕੁਛ ਚਲੋ ਥੋੜ੍ਹੇ ਬਹੁਤੇ ਇੱਦਾਂ ਕਰਕੇ ਅਤੇ ਗੁਜ਼ਾਰਾ ਚੱਲੀ ਜਾਂਦਾ। ਉੱਦਾਂ ਤਾਂ ਚਲੋ ਕਿਸੇ ਨੇ ਸਾਰ ਨਹੀਂ ਲਈ, ਇਹਨਾਂ ਨੇ ਜਿੱਦਾਂ ਮਾਤਾ ਜੀ ਦੀ ਪੈਨਸ਼ਨ ਲਾਈ ਆ ਵੀ ਘਰ ਦਾ ਖਰਚਾ ਖੁਰਚਾ ਚੱਲੀ ਜਾਂਦਾ ਵਾ, ਅਤੇ ਉਹਦਾ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।